ਮਾਨਵ ਸੇਵਾ ਸਮਿਤੀ ਦੇ ਵੱਲੋਂ ਸ਼ਿਵ ਪਾਰਕ ਮਾਡਲ ਟਾਊਨ ਵਿਖੇ ਸਾਹਿਬਜ਼ਾਦਿਆਂ, ਮਾਤਾ ਗੁਜਰੀ ਅਤੇ ਬਾਬਾ ਮੋਤੀ ਰਾਮ ਜੀ ਮਹਿਰਾ ਦੇ ਪਰਿਵਾਰ ਦੀ ਸ਼ਹੀਦੀ ਨੂੰ ਸਮਰਪਿਤ ਖੂਨਦਾਨ ਕੈਂਪ ਲਗਾਇਆ ਗਿਆ ਤੇ ਇਸ ਦੇ ਨਾਲ ਹੀ ਦੁੱਧ ਦਾ ਅਟੁੱਟ ਲੰਗਰ ਵੀ ਵਰਤਾਇਆ ਗਿਆ। ਦੱਸ ਦਈਏ, ਇਸ ਖੂਨਦਾਨ ਕੈਂਪ ਦੇ ਵਿੱਚ ਜਿੱਥੇ ਨੌਜਵਾਨਾਂ ਦੇ ਵੱਲੋਂ ਵੱਧ ਚੜ੍ਹ ਕੇ ਖੂਨਦਾਨ ਕਰਕੇ ਸ਼ਰਧਾਂਜਲੀ ਭੇਟ ਕੀਤੀ ਗਈ ਤੇ ਉੱਥੇ ਹੀ ਅ, ਸਮਿਤੀ ਚੇਅਰਮੈਨ ਅੰਕਿਤ ਮਹਿਰਾ, ਪ੍ਰੈਜ਼ੀਡੈਂਟ ਰੋਹਿਤ ਮਹਿਰਾ ਤੇ ਵਰੁਣ ਕੋਹਲੀ ਨੇ ਕਿਹਾ ਕਿ ਮਾਨਵ ਸੇਵਾ ਸਮਿਤੀ ਦੇ ਸਾਰੀ ਟੀਮ ਵੱਲੋਂ ਸ਼ਹੀਦਾਂ ਦੇ ਚਰਨਾਂ ਦੇ ਵਿੱਚ ਇਹ ਸ਼ਰਧਾਂਜਲੀ ਅਰਪਿਤ ਕੀਤੀ ਜਾਂਦੀ ਹੈ ਤੇ ਤੇ ਸ਼ਹੀਦਾਂ ਦੇ ਬਲੀਦਾਨ ਨੂੰ ਅਸੀਂ ਭੁੱਲ ਨਹੀਂ ਸਕਦੇ। ਉਹਨਾਂ ਨੇ ਕਿਹਾ ਹੈ ਕਿ ਸਾਨੂੰ ਉਹਨਾਂ ਦੇ ਦਰਸਾਏ ਮਾਰਗ ਤੇ ਚੱਲਣਾ ਚਾਹੀਦਾ ਹੈ ਤੇ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਮਾਨਵ ਸੇਵਾ ਸਮਿਤੀ ਦੇ ਵੱਲੋਂ ਲੋਕ ਭਲਾਈ ਦੇ ਕੰਮ ਜਿਹੜੇ ਨੇ ਇਸੇ ਤਰ੍ਹਾਂ ਜਾਰੀ ਰਹਿਣਗੇ ਤੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਇਸ ਮੌਕੇ ਤੇ ਅਸੀਂ ਤਮਾਮ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਅਸੀਂ ਗੁਰੂ ਸਾਹਿਬਾਨਾਂ ਦਾ ਗੁਰੂ ਸਾਹਿਬਾਨਾਂ ਦੇ ਆਦੇਸ਼ਾਂ ਦੇ ਉੱਤੇ ਚੱਲੀਏ ਤੇ ਸਰਬੱਤ ਦਾ ਭਲਾ ਵੀ ਕਰੀਏ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਮੋਨੀ ਪਹਿਲਵਾਨ, ਲਵ ਕੁਮਾਰ, ਸਾਗਰ ਕੁਮਾਰ, ਕੁਨਾਲ, ਸੁਖਪ੍ਰੀਤ ਸਿੰਘ, ਅੰਕੂ ਆਰਿਅਨ, ਰੋਹਿਤ ਚੌਧਰੀ, ਬੰਟੀ ਮਨੀ, ਚੋਪੜਾ ਵਿਸ਼ੂ ਕੁਮਾਰ, ਰੋਹਨ ਕੁਮਾਰ, ਕਰਨ ਕੁਮਾਰ, ਗੁਰਪ੍ਰੀਤ ਸਿੰਘ ਆਕਾਸ਼, ਵਰਨੀ ਕੁਮਾਰ, ਸਚਿਨ ਮਹਾਜਨ, ਸਾਰੰਸ਼ ਮਹਿਰਾ, ਅਰਜੁਨ ਕੁਮਾਰ, ਦੀਪਕ ਮਹਿਰਾ, ਮੰਨਾ, ਇਹ ਸਾਰੇ ਮੈਂਬਰ ਜਿਹੜੇ ਨੇ ਇਸ ਮੌਕੇ ਤੇ ਉਪਸਥਿਤ ਰਹੇ। ਤੇ ਆਓ ਦੇਖਦੇ ਹਾਂ ਕੁਝ ਤਸਵੀਰਾਂ, ਕਿਸ ਤਰ੍ਹਾਂ ਦੇ ਨਾਲ ਲਗਾਇਆ ਗਿਆ ਖੂਨਦਾਨ ਕੈਂਪ ਤੇ ਕਿਸ ਤਰ੍ਹਾਂ ਦੇ ਨਾਲ ਵਰਤਾਇਆ ਗਿਆ ਦੁੱਧ ਦਾ ਅਟੂਟ ਲੰਗਰ।
ਅੱਜ ਅ, ਮਾਨਵ ਸੇਵਾ ਸਮਿਤੀ ਮਾਡਲ ਟਾਊਨ ਦੀ ਜਿਹੜੀ ਸਾਡੀ ਸਾਰੀ ਟੀਮ ਆ, ਉਹਨਾਂ ਵੱਲੋਂ ਇੱਕ ਬਲੱਡ ਡੋਨੇਸ਼ਨ ਕੈਂਪ ਚਾਰ ਸਾਹਿਬਜ਼ਾਦੇ, ਮਾਤਾ ਗੁਜਰੀ ਜੀ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਤੇ ਉਹਨਾਂ ਦੇ ਪਰਿਵਾਰ ਦੀ ਸ਼ਹੀਦੀ ਨੂੰ ਸਮਰਪਿਤ ਲਾਇਆ ਗਿਆ, ਜਿਸ 'ਚ ਦੁੱਧ ਦਾ ਲੰਗਰ ਵੀ ਲਾਇਆ। ਤੇ ਅਸੀਂ ਸਾਰਿਆਂ ਦੇ ਉਹਨਾਂ ਸਹਿਯੋਗੀਆਂ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਖੂਨਦਾਨ ਕੈਂਪ ਦੇ ਵਿੱਚ ਖੂਨਦਾਨ ਕੀਤਾ ਨੌਜਵਾਨਾਂ ਦੇ ਔਰ ਦੁੱਧ ਦੇ ਲੰਗਰ ਲਈ ਜਿਨ੍ਹਾਂ ਨੇ ਸਹਿਯੋਗ ਕੀਤਾ ਔਰ ਬਲੱਡ ਬੈਂਕ ਟੀਮ, ਸਾਰੇ ਸਾਥੀਆਂ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਸ ਅਹ, ਕਾਰਜਕ੍ਰਮ 'ਚ ਜਿਹੜਾ ਭਾਗ ਲਿਆ। ਤੇ ਸਾਰੇ ਨੌਜਵਾਨਾਂ ਤੋਂ ਇਹੀ ਆਸ ਕਰਦੇ ਹਾਂ ਕਿ ਉਹ ਅੱਗੇ ਆਉਣ, ਵੱਧ ਤੋਂ ਵੱਧ ਖੂਨਦਾਨ ਕਰਨ ਤੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ। ਤੇ ਧੰਨਵਾਦੀ ਹਾਂ ਸਾਰੇ ਕਲੱਬ ਮੈਂਬਰ ਦਾ ਔਰ ਸਾਰੇ ਉਹਨਾਂ ਸਹਿਯੋਗੀਆਂ ਦਾ। ਬਹੁਤ ਬਹੁਤ ਧੰਨਵਾਦ।
ਮਾਨਵ ਸੇਵਾ ਸਮਿਤੀ ਦੇ ਵੱਲੋਂ ਸ਼ਿਵ ਪਾਰਕ ਮਾਡਲ ਟਾਊਨ ਵਿਖੇ ਸਾਹਿਬਜ਼ਾਦਿਆਂ, ਮਾਤਾ ਗੁਜਰੀ ਅਤੇ ਬਾਬਾ ਮੋਤੀ ਰਾਮ ਜੀ ਮਹਿਰਾ ਦੇ ਪਰਿਵਾਰ ਦੀ ਸ਼ਹੀਦੀ ਨੂੰ ਸਮਰਪਿਤ ਖੂਨਦਾਨ ਕੈਂਪ ਲਗਾਇਆ ਗਿਆ ਤੇ ਇਸ ਦੇ ਨਾਲ ਹੀ ਦੁੱਧ ਦਾ ਅਟੁੱਟ ਲੰਗਰ ਵੀ ਵਰਤਾਇਆ ਗਿਆ। ਦੱਸ ਦਈਏ, ਇਸ ਖੂਨਦਾਨ ਕੈਂਪ ਦੇ ਵਿੱਚ ਜਿੱਥੇ ਨੌਜਵਾਨਾਂ ਦੇ ਵੱਲੋਂ ਵੱਧ ਚੜ੍ਹ ਕੇ ਖੂਨਦਾਨ ਕਰਕੇ ਸ਼ਰਧਾਂਜਲੀ ਭੇਟ ਕੀਤੀ ਗਈ ਤੇ ਉੱਥੇ ਹੀ ਅ, ਸਮਿਤੀ ਚੇਅਰਮੈਨ ਅੰਕਿਤ ਮਹਿਰਾ, ਪ੍ਰੈਜ਼ੀਡੈਂਟ ਰੋਹਿਤ ਮਹਿਰਾ ਤੇ ਵਰੁਣ ਕੋਹਲੀ ਨੇ ਕਿਹਾ ਕਿ ਮਾਨਵ ਸੇਵਾ ਸਮਿਤੀ ਦੇ ਸਾਰੀ ਟੀਮ ਵੱਲੋਂ ਸ਼ਹੀਦਾਂ ਦੇ ਚਰਨਾਂ ਦੇ ਵਿੱਚ ਇਹ ਸ਼ਰਧਾਂਜਲੀ ਅਰਪਿਤ ਕੀਤੀ ਜਾਂਦੀ ਹੈ ਤੇ ਤੇ ਸ਼ਹੀਦਾਂ ਦੇ ਬਲੀਦਾਨ ਨੂੰ ਅਸੀਂ ਭੁੱਲ ਨਹੀਂ ਸਕਦੇ। ਉਹਨਾਂ ਨੇ ਕਿਹਾ ਹੈ ਕਿ ਸਾਨੂੰ ਉਹਨਾਂ ਦੇ ਦਰਸਾਏ ਮਾਰਗ ਤੇ ਚੱਲਣਾ ਚਾਹੀਦਾ ਹੈ ਤੇ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਮਾਨਵ ਸੇਵਾ ਸਮਿਤੀ ਦੇ ਵੱਲੋਂ ਲੋਕ ਭਲਾਈ ਦੇ ਕੰਮ ਜਿਹੜੇ ਨੇ ਇਸੇ ਤਰ੍ਹਾਂ ਜਾਰੀ ਰਹਿਣਗੇ ਤੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਇਸ ਮੌਕੇ ਤੇ ਅਸੀਂ ਤਮਾਮ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਅਸੀਂ ਗੁਰੂ ਸਾਹਿਬਾਨਾਂ ਦਾ ਗੁਰੂ ਸਾਹਿਬਾਨਾਂ ਦੇ ਆਦੇਸ਼ਾਂ ਦੇ ਉੱਤੇ ਚੱਲੀਏ ਤੇ ਸਰਬੱਤ ਦਾ ਭਲਾ ਵੀ ਕਰੀਏ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦੇਈਏ, ਮੋਨੀ ਪਹਿਲਵਾਨ, ਲਵ ਕੁਮਾਰ, ਸਾਗਰ ਕੁਮਾਰ, ਕੁਨਾਲ, ਸੁਖਪ੍ਰੀਤ ਸਿੰਘ, ਅੰਕੂ ਆਰਿਅਨ, ਰੋਹਿਤ ਚੌਧਰੀ, ਬੰਟੀ ਮਨੀ ਚੋਪੜਾ, ਵਿਸ਼ੂ ਕੁਮਾਰ, ਰੋਹਨ ਕੁਮਾਰ, ਕਰਨ ਕੁਮਾਰ, ਗੁਰਪ੍ਰੀਤ ਸਿੰਘ, ਆਕਾਸ਼ ਵਰਨੀ ਕੁਮਾਰ, ਸਚਿਨ ਮਹਾਜਨ, ਸਾਰੰਸ਼ ਮਹਿਰਾ, ਅਰਜੁਨ ਕੁਮਾਰ, ਦੀਪਕ ਮਹਿਰਾ, ਮੰਨਾ, ਸਾਰੇ ਮੈਂਬਰ ਜਿਹੜੇ ਨੇ ਇਸ ਮੌਕੇ ਤੇ ਉਪਸਥਿਤ ਰਹੇ। ਤੇ ਆਓ ਦੇਖਦੇ ਹਾਂ ਕੁਝ ਤਸਵੀਰਾਂ, ਕਿਸ ਤਰ੍ਹਾਂ ਦੇ ਨਾਲ ਲਗਾਇਆ ਗਿਆ ਖੂਨਦਾਨ ਕੈਂਪ ਤੇ ਕਿਸ ਤਰ੍ਹਾਂ ਦੇ ਨਾਲ ਵਰਤਾਇਆ ਗਿਆ ਦੁੱਧ ਦਾ ਅਟੂਟ ਲੰਗਰ।
ਅੱਜ ਇਹ, ਮਾਨਵ ਸੇਵਾ ਸਮਿਤੀ ਮਾਡਲ ਟਾਊਨ ਦੀ ਜਿਹੜੀ ਸਾਡੀ ਸਾਰੀ ਟੀਮ ਆ, ਉਹਨਾਂ ਵੱਲੋਂ ਇੱਕ ਬਲੱਡ ਡੋਨੇਸ਼ਨ ਕੈਂਪ ਚਾਰ ਸਾਹਿਬਜ਼ਾਦੇ, ਮਾਤਾ ਗੁਜਰੀ ਜੀ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਤੇ ਉਹਨਾਂ ਦੇ ਪਰਿਵਾਰ ਦੀ ਸ਼ਹੀਦੀ ਨੂੰ ਸਮਰਪਿਤ ਲਾਇਆ ਗਿਆ, ਜਿਸ 'ਚ ਦੁੱਧ ਦਾ ਲੰਗਰ ਵੀ ਲਾਇਆ। ਤੇ ਅਸੀਂ ਸਾਰਿਆਂ ਦੇ ਉਹਨਾਂ ਸਹਿਯੋਗੀਆਂ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਖੂਨਦਾਨ ਕੈਂਪ ਦੇ ਵਿੱਚ ਖੂਨਦਾਨ ਕੀਤਾ ਨੌਜਵਾਨਾਂ ਦੇ ਔਰ ਦੁੱਧ ਦੇ ਲੰਗਰ ਲਈ ਜਿਨ੍ਹਾਂ ਨੇ ਸਹਿਯੋਗ ਕੀਤਾ, ਔਰ ਬਲੱਡ ਬੈਂਕ ਟੀਮ, ਸਾਰੇ ਸਾਥੀਆਂ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਸ ਅਹ, ਕਾਰਜਕ੍ਰਮ 'ਚ ਜਿਹੜਾ ਭਾਗ ਲਿਆ। ਤੇ ਸਾਰੇ ਨੌਜਵਾਨਾਂ ਤੋਂ ਇਹੀ ਆਸ ਕਰਦੇ ਹਾਂ ਕਿ ਉਹ ਅੱਗੇ ਆਉਣ, ਵੱਧ ਤੋਂ ਵੱਧ ਖੂਨਦਾਨ ਕਰਨ ਤੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ। ਤੇ ਧੰਨਵਾਦੀ ਹਾਂ ਸਾਰੇ ਕਲੱਬ ਮੈਂਬਰ ਦਾ ਔਰ ਸਾਰੇ ਉਹਨਾਂ ਸਹਿਯੋਗੀਆਂ ਦਾ। ਬਹੁਤ ਬਹੁਤ ਧੰਨਵਾਦ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।